ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੇਰਾਂ ਫਰਵਰੀ ਤੋਂ ਖਨੌਰੀ ਮੋਰਚਾ ਚੱਲ ਰਿਹਾ, ਜਿਹਦੇ ਵਿੱਚ ਵੱਖ-ਵੱਖ ਪੜਾਵਾਂ ਦੇ ਵਿੱਚ ਤੇਰਾਂ, ਚੌਦਾਂ ਤੇ ਇੱਕੀ ਫਰਵਰੀ ਨੂੰ ਸਾਡੇ ਸਾਥੀ ਨੌਜਵਾਨ ਸ਼ੁਭਕਰਨ ਸਿੰਘ ਵੀ ਸ਼ਹੀਦ ਹੋਏ ਔਰ ਉਸ ਤੋਂ ਬਾਅਦ ਛੱਬੀ ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ ਉਹ ਮਰਨ ਅਨਸ਼ਨ ਤੇ ਬੈਠੇ, ਅੱਜ ਇਕਵੰਜਾ ਦਿਨ ਬੀਤ ਗਏ। ਔਰ ਕੱਲ੍ਹ ਨੂੰ ਪੂਰੇ ਮੋਰਚੇ ਨੇ ਭਾਵੁਕ ਹੋ ਕੇ ਬਲਾਕ ਪ੍ਰਧਾਨਾਂ ਨੇ, ਜ਼ਿਲ੍ਹਾ ਪ੍ਰਧਾਨਾਂ ਨੇ ਔਰ ਮੇਨ ਟੀਮਾਂ ਨੇ ਇਹ ਫੈਸਲਾ ਕੀਤਾ ਕਿ ਬਾਪੂ ਜਗਜੀਤ ਸਿੰਘ ਮਰਨ ਅਨਸ਼ਨ ਤੇ ਡੱਲੇਵਾਲ ਕਿਉਂ, ਅਸੀਂ ਵੀ ਹਾਂ ਨਾਲ। ਔਰ ਜਿਹਦੇ ਤੇ ਇੱਕ ਸੌ ਗਿਆਰਾਂ ਬੰਦਿਆਂ ਦਾ ਅੱਜ ਜਿਹੜਾ ਜਥਾ ਵਾ ਉਹ ਖਨੌਰੀ ਬਾਰਡਰ ਤੇ ਮਰਨ ਅਨਸ਼ਨ ਲਈ ਬੈਠੇਗਾ, ਜਿਹਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਆਪਣੇ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਸੁੱਚਾ ਸਿੰਘ ਲੱਧੂ ਜਿਹੜਾ ਵਾ ਉਹ ਮਰਨ ਅਨਸ਼ਨ ਤੇ ਬੈਠਣਗੇ। ਉਹਦੇ ਨਾਲ ਸਾਡਾ ਬਲਦੇਵ ਸਿੰਘ ਜਿਹੜਾ ਪੁਰਾਣਾ ਲੀਡਰ ਆ, ਦੋ ਦੋ ਹਜ਼ਾਰ ਦੋ ਤੋਂ ਜਿਹੜਾ ਚੱਲ ਰਿਹਾ ਪਿੰਡ ਵਲਟੋਹਾ ਤੋਂ, ਔਰ ਸਰਦਾਰ ਬਲਦੇਵ ਸਿੰਘ ਮਰਨ ਅਨਸ਼ਨ ਤੇ ਬੈਠਣਗੇ। ਔਰ ਉਹਦੇ ਨਾਲ ਸਾਡੇ ਨੌਜਵਾਨ ਬੱਤੀ ਸਾਲ ਇੱਕ ਗੱਭਰੂ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਤੋਂ ਬੂਟੇ ਵਾਲੇ ਤੋਂ ਆ, ਆਪਣੇ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਬੁਲਾਰੇ ਨੇ, ਇਹ ਜਿਹੜਾ ਵਾ ਮਰਨ ਅਨਸ਼ਨ ਤੇ ਬੈਠਣਗੇ। ਔਰ ਉਹਦੇ ਨਾਲ ਆਪਣੇ ਸਾਥੀ ਸ਼ੇਰ ਸਿੰਘ ਜੀ ਆਪਣਾ ਨੌਜਵਾਨ ਜਥੇਬੰਦੀ ਵੱਲੋਂ ਯੂਥ ਆ ਨੌਜਵਾਨ, ਔਰ ਇਹ ਮਰਨ ਅਨਸ਼ਨ ਤੇ ਬੈਠਣਗੇ। ਇਹ ਵੀ ਚੜ੍ਹਦੀ ਮਾਲੀ ਨੌਜਵਾਨ ਆ, ਇਹ ਸੂਬਾ ਪ੍ਰਧਾਨ ਵੀ ਆਪਣੇ ਨੌਜਵਾਨਾਂ ਦੇ। ਔਰ ਉਹਦੇ ਨਾਲ ਆਪਣੇ ਸਰਦਾਰ ਸੁਖਵੰਤ ਸਿੰਘ ਦੁੱਬਲੀ ਮੀਤ ਪ੍ਰਧਾਨ ਨੇ ਆਪਣੀ ਜਥੇਬੰਦੀ ਦੇ, ਸਰਦਾਰ ਜਗਜੀਤ ਸਿੰਘ ਮੰਡ ਜਿਹੜੇ ਆ ਇਹ ਆਪਣੀ ਸੂਬਾ ਕਮੇਟੀ ਦੇ ਲੀਡਰ ਨੇ, ਔਰ ਇੱਕ ਨਾਲ ਸਾਥੀ ਨੌਜਵਾਨ ਫਿਰੋਜ਼ਪੁਰ ਤੋਂ। ਇਹ ਤਿੰਨੇ ਸਾਥੀ ਜਿਹੜੇ ਆ, ਕੀ ਨਾਮ ਉਹਦਾ ਮੁੰਡੇ ਦਾ?
ਹਰਪ੍ਰੀਤ।
ਹਰਪ੍ਰੀਤ ਸਿੰਘ। ਇਹ ਇਹਨਾਂ ਸਿੰਘਾਂ ਦੀ ਜਿਹੜੀ ਦੇਖਭਾਲ ਕਰਨਗੇ। ਔਰ ਉਹਦੇ ਨਾਲ ਸਾਡੇ ਵਿੱਤ ਸਕੱਤਰ ਜਿਹੜੇ ਸਾਹਿਬ ਸਿੰਘ ਸਭਰਾ ਜਿਹੜੇ ਆ ਜਥੇਬੰਦੀ ਦੇ, ਔਰ ਜਗਰਾਜ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਆਪਣੇ ਸਾਹਿਬ ਸਿੰਘ ਆਪਣੀ ਜਥੇਬੰਦੀ ਦੇ ਲੀਡਰ ਨੇ ਜਿਹੜਾ ਨਾਈਪੁਰਾ ਤੋਂ। ਇਹ ਜਿਹੜੇ ਆ ਇੱਥੇ ਜਿੰਨਾ ਵੀ ਜਥੇਬੰਦੀ ਦੀ ਭੱਜ ਨੱਸ, ਜਿਹੜਾ ਜਥੇਬੰਦੀ ਦਾ ਲੰਗਰ ਚੱਲ ਰਿਹਾ ਇੱਥੇ, ਹੋਰ ਸਿਸਟਮ ਜਿਹੜਾ ਇਹਦੀ ਰੂਪਰੇਖਾ ਨਿਭਾਉਣਗੇ। ਔਰ ਬਾਕੀ ਜਿਹੜੇ ਸਾਡੇ ਤਿੰਨ ਸਾਥੀ ਪਹਿਲਾਂ ਅਨਾਉਂਸ ਕੀਤੇ, ਉਹਨਾਂ ਦੇ ਨਾਲ ਤਿੰਨਾਂ ਸਾਥੀਆਂ ਤੇ ਉਹ ਰਾਤ ਦਿਨ ਪਹਿਰੇ ਤੇ ਰਹਿਣਗੇ। ਔਰ ਇਹ ਲੋਕ ਕੋਈ ਰੋਟੀ ਨਹੀਂ ਛਕਣਗੇ, ਕੁਛ ਨਹੀਂ ਛਕਣਗੇ, ਸਿਰਫ ਇੱਕ ਸਵਾਏ ਪਾਣੀ ਤੋਂ। ਔਰ ਇਹ ਚੜ੍ਹਦੀ ਕਲਾ 'ਚ ਬਾਬੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਅਨਸ਼ਨ ਤੇ ਇਹ ਭਾਵੁਕ ਹੋ ਗਏ, ਇਹਨਾਂ ਸਾਥੀਆਂ ਨੇ ਫੈਸਲੇ ਲਏ ਆ। ਔਰ ਵੱਡੀ ਤਾਦਾਦ ਸੰਯੁਕਤ ਮੋਰਚੇ ਗੈਰ ਰਾਜਨੀਤਿਕ ਨੇ ਫੈਸਲੇ ਲਏ ਆ। ਔਰ ਇਹ ਪੂਰੇ ਦੇਸ਼ ਦੀ ਅਗਵਾਈ ਕਰਨਗੇ। ਅੱਜ ਇਹ ਦੇਸ਼ ਦੇ ਲੀਡਰ ਬਣ ਚੁੱਕੇ ਆ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ, ਨਾਲ ਇਹਨਾਂ ਨੂੰ ਸਰੋਪੇ ਵੀ ਭੇਟ ਕਰਾਂਗੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ।